ਸਤਿ ਸ਼੍ਰੀ ਅਕਾਲ ਜੀ, ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ 26 ਤੋਂ ਲੈ ਕੇ 31 ਅਗਸਤ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ, ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਤਾਂ ਕਿਹੜੇ ਦਿਨ ਮੀਂਹ ਕਾਫੀ ਇਲਾਕਿਆਂ ਨੂੰ ਕਵਰ ਕਰਨ ਦੀ ਸੰਭਾਵਨਾ ਤੇ ਕਿਸ ਦਿਨ ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਜਿਹੜੇ ਜਾਪ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਸਵੀਡਨ ਵੇਖ ਰਹੇ ਹੋ, ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ 26 ਅਗਸਤ ਦੀ, ਯਾਨੀ ਕਿ ਅੱਜ ਵੀ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਜਿਹੜੀ ਵੇਖਣ ਨੂੰ ਮਿਲ ਗਿਆ। ਪੰਜਾਬ ਦੇ ਕੁਝ ਖੇਤਰਾਂ ਵਿੱਚ, ਹਰਿਆਣਾ ਰਾਜਸਥਾਨ ਦੇ ਕੁਝ ਟੁੱਟਵੇਂ ਰੂਪ ਵਿੱਚ ਜਿਹੜੀ ਕਾਰਵਾਈਆਂ ਹੋਣ ਦੀ ਸੰਭਾਵਨਾ, ਯਾਨੀ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਤੁਹਾਨੂੰ, ਜਿਹੜਾ ਕੁਝ ਕੁ ਇਲਾਕੇ ਜਿਵੇਂ ਪੂਰਬੀ ਖੇਤਰ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਦੱਖਣੀ ਖੇਤਰ, ਹਰਿਆਣਾ ਰਾਜਸਥਾਨ ਦੇ ਨਾਲ ਲੱਗਦੇ ਜਾਂ ਮੱਧ ਕੇਂਦਰ, ਕੁਝ ਜਿਹੜੇ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ, ਕਿਤੇ ਕਿਤੇ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ, ਯਾਨੀ ਕਿ ਪੰਜਾਬ ਦੇ ਕੁਝ 15 ਤੋਂ 20 ਜਾਂ 20 ਤੋਂ 22% ਖੇਤਰਾਂ ਵਿੱਚ ਚਾਂਸ ਰਹਿਣਗੇ। ਹਰਿਆਣਾ ਤੇ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਕੁਝ 10 ਤੋਂ 15 ਜਾਂ 15 ਤੋਂ 20% ਖੇਤਰਾਂ ਵਿੱਚ ਚਾਂਸ ਰਹਿਣਗੇ ਅੱਜ 26 ਅਗਸਤ ਨੂੰ। ਕੁਝ ਖੇਤਰਾਂ ਵਿੱਚ ਟਾਂਵਟਾ ਇਲਾਕੇ ਵਿੱਚ ਸੰਭਾਵਨਾ ਰਹੇਗੀ, ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ 27 ਅਗਸਤ ਦੀ ਗੱਲ ਕਰੀਏ, ਸਵੇਰ ਦੇ ਜਿਹੜੇ ਘੰਟਿਆਂ ਵਿੱਚ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਕਰੀਬ ਮਾਝਾ ਦੁਆਬਾ ਦੇ ਖੇਤਰਾਂ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਸਵੇਰ ਦੇ ਘੰਟਿਆਂ ਵਿੱਚ ਹੋ ਸਕਦਾ। ਜੇਕਰ ਸਿਸਟਮ ਬਣਦਾ ਥੱਲੇ ਨੂੰ ਵੱਧਦਾ ਤੇ ਹੋਰ ਲੱਗਦੇ ਨਾਲ ਖੇਤਰਾਂ ਨੂੰ ਪ੍ਰਭਾਵਿਤ ਕਰਨ ਦੀ ਸ਼ਮਤਾ ਰੱਖ ਸਕਦਾ ਹੈ। ਤੇ ਬਾਕੀ 27 ਅਗਸਤ ਦੀ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਖਾਸ ਕਰ ਸਿਰਸਾ, ਹਿਸਾਰ, ਫਤਿਹਾਬਾਦ, ਸੂਰਤਗੜ੍ਹ ਹੋ ਗਿਆ, ਖਾਜੂਵਾਲਾ ਹੋ ਗਿਆ ਜਾਂ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬਠਿੰਡਾ, ਯਾਨੀ ਕਿ ਪੰਜਾਬ ਵਿੱਚ ਵੇਖ ਸਕਦੇ ਹੋ ਕਾਫੀ ਖੇਤਰਾਂ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਜਿਹੜੀ ਜਾਪ ਰਹੀ, ਯਾਨੀ ਕਿ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਹੋਣਗੀਆਂ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ, ਕੁਝ ਥੋੜ੍ਹੇ ਬਹੁਤ ਖੇਤਰਾਂ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ। ਦੁਪਹਿਰ ਸ਼ਾਮ ਦੇ ਆਸ-ਪਾਸ ਜ਼ਿਆਦਾ ਸਿਸਟਮ ਐਕਟਿਵ ਹੋਣ ਦੇ ਆਸਾਰ ਨੇ 27 ਅਗਸਤ 2024 ਨੂੰ, ਯਾਨੀ ਕਿ ਤੁਸੀਂ ਵੇਖ ਸਕਦੇ ਹੋ ਸਾਫ਼ ਸਾਫ਼ ਦਿਖਾਈ ਦੇ ਰਿਹਾ, ਬਠਿੰਡਾ ਆ ਗਿਆ, ਫਿਰੋਜ਼ਪੁਰ, ਮੋਗਾ ਜਾਂ ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਹਿਸਾਰ, ਸਰਸਾ ਹੋ ਗਿਆ, ਦੱਖਣੀ ਖੇਤਰ ਹੋ ਗਏ, ਜਿਵੇਂ ਉਸ ਤੋਂ ਬਾਅਦ ਸੰਗਰੂਰ ਦੇ ਕੁਝ ਇਲਾਕੇ ਹੋ ਗਏ, ਪਟਿਆਲਾ ਆ ਗਿਆ, ਮਾਨਸਾ ਹੋ ਗਿਆ, ਲੁਧਿਆਣਾ ਹੋ ਗਿਆ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਉਸ ਤੋਂ ਬਾਅਦ ਕੁਝ ਪੂਰਬੀ ਖੇਤਰ ਹੋ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਹਿਸਾਰ, ਉਸ ਤੋਂ ਬਾਅਦ ਸੂਰਤਗੜ੍ਹ ਹੋ ਗਿਆ, ਸੰਗਰੀਆ ਹੋ ਗਿਆ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਖਾਜੂਵਾਲਾ ਦੇ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ 28 ਅਗਸਤ ਨੂੰ ਵੀ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦਰਜ ਕੀਤੇ ਜਾ ਸਕਦੇ, ਟੁੱਟਵੇਂ ਰੂਪ ਚ ਕਾਰਵਾਈ ਜਿਹੜੇ ਹੋਣ ਦੀ ਸੰਭਾਵਨਾ ਹੈ। ਤੇ 29 ਅਗਸਤ ਨੂੰ ਵੀ ਇਸ ਤਰ੍ਹਾਂ ਹੀ ਸੰਭਾਵਨਾ ਜਾਪ ਰਹੀ। ਉਸ ਤੋਂ ਬਾਅਦ 30 ਅਗਸਤ ਨੂੰ ਗੱਲ ਕਰੀਏ, 30 ਅਗਸਤ ਨੂੰ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਜਿਹੜੇ ਕਾਫੀ ਜਿਹੜੇ ਬਣਦੇ ਦਿਖਾਈ ਦੇ ਰਹੇ, ਜਿਹੜੇ ਕਿ ਪੂਰਬੀ ਇਲਾਕੇ ਮਾਝਾ ਦੁਆਬਾ ਦੇ ਖੇਤਰ, ਖਾਸ ਕਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਹੋ ਗਿਆ, ਉਸ ਤੋਂ ਬਾਅਦ ਅੱਜ ਲੁਧਿਆਣਾ ਹੋ ਗਿਆ, ਕੁਛ ਪਟਿਆਲਾ ਸੰਗਰੂਰ ਦੇ ਇਲਾਕੇ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਚੰਡੀਗੜ੍ਹ ਹੋ ਗਿਆ, ਰੂਪਨਗਰ ਅਨੰਦਪੁਰ ਸਾਹਿਬ ਦੇ, ਨਵਾਂ ਸ਼ਹਿਰ ਦੇ ਇਲਾਕੇ, ਹੁਸ਼ਿਆਰਪੁਰ ਹੋ ਗਿਆ, ਕੁਛ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਫਿਰੋਜ਼ਪੁਰ ਦੇ ਹੋ ਗਏ ਜਾਂ ਇਸ ਦੇ ਨਾਲ ਕੁਛ ਖੇਤਰ ਹੋ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਉਸ ਤੋਂ ਬਾਅਦ 31 ਅਗਸਤ ਦੀ ਗੱਲ ਕਰੀਏ, 31 ਅਗਸਤ ਨੂੰ ਵੀ ਜੇ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਪੰਜਾਬ ਦੇ ਕੁਝ ਕੁ ਟਾਵੰਡ ਇਲਾਕਿਆਂ ਵਿੱਚ, ਹਰਿਆਣਾ ਰਾਜਸਥਾਨ ਦੇ ਕੁਝ ਕੁ ਟਾਵੰਡ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਤਾਂ 30 ਅਗਸਤ ਨੂੰ ਗੱਲ ਕਰੀਏ, ਹਰਿਆਣਾ ਰਾਜਸਥਾਨ ਵਿੱਚ ਟੁੱਟਵੇਂ ਰੂਪ ਵਿੱਚ ਕਿਹੜੀ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ, ਰਾਜਸਥਾਨ ਦੇ ਕੁਝ ਕੁਝ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 26 ਤੋਂ ਲੈ ਕੇ 31 ਅਗਸਤ ਦੇ ਵਿਚਕਾਰ ਪੰਜਾਬ ਦੇ ਇੱਕ ਜਾਂ ਦੋ ਵਾਰ, ਠੀਕ ਹੈ, ਇੱਕ ਜਾਂ ਦੋ ਵਾਰ ਸੰਭਾਵਨਾ ਰਹੇਗੀ। ਪੰਜਾਬ ਦੇ ਕਈ ਖੇਤਰ, ਹਰਿਆਣਾ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ 26 ਤੋਂ ਲੈ ਕੇ 31 ਅਗਸਤ ਤੇ ਬਾਕੀ ਜਿਹੜੇ ਦਿਨ ਹੋਣਗੇ, ਕੁਝ 4-5 ਦਿਨ ਹੋਣਗੇ ਜਾਂ 3-4 ਦਿਨ ਹੋਣਗੇ, ਜਿਸ ਦਿਨ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਜਿਹੜੇ ਵੇਖਣ ਨੂੰ ਮਿਲ ਸਕਦੇ। ਅੱਜ ਕਿਤੇ ਮੀਂਹ ਪੈ ਗਿਆ, ਕੱਲ੍ਹ ਕਿਤੇ ਮੀਂਹ ਪੈ ਗਿਆ। ਪੂਰੇ ਪੰਜਾਬ ਹਰਿਆਣਾ ਰਾਜਸਥਾਨ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਇੱਕ ਅੱਧੀ ਵਾਰ ਹੋ ਸਕਦਾ ਜਾਂ 28 ਨੂੰ ਜਾਂ 27 ਨੂੰ ਜਾਂ 29 ਨੂੰ ਜਾਂ 30 ਨੂੰ, ਇਹ 3-4 ਦਿਨਾਂ ਵਿੱਚ ਇੱਕ ਵਾਰ ਹੋ ਸਕਦਾ ਹੈ ਜਾਂ ਇੱਕ ਅੱਧੀ ਵਾਰ ਜਾਂ ਦੋ ਵਾਰ ਵੱਧ ਤੋਂ ਵੱਧ ਹੋ ਸਕਦਾ ਹੈ। ਪੰਜਾਬ ਦੇ ਕਾਫੀ ਖੇਤਰ, ਹਰਿਆਣਾ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ। ਜ਼ਿਆਦਾਤਰ ਇਲਾਕਿਆਂ ਵਿੱਚ ਜਿਹੜਾ ਮੌਸਮ ਹੋਵੇਗਾ ਟੁੱਟਵੇਂ ਰੂਪ ਵਿੱਚ ਜਿਹੜੇ ਕਾਰਵਾਈਆਂ ਹੋਣ ਦੀ ਸੰਭਾਵਨਾ ਹੈ 26 ਤੋਂ ਲੈ ਕੇ 31 ਅਗਸਤ ਦੇ ਵਿਚਕਾਰ ਟੁੱਟਵੇਂ ਰੂਪ ਵਿੱਚ, ਯਾਨੀ ਕਿ ਅੱਜ ਕਿਤੇ ਵੀ ਪੈ ਗਿਆ, ਕੱਲ੍ਹ ਕਿਤੇ ਵੀ ਪੈ ਗਿਆ, ਪਰਸੋਂ ਕਿਤੇ ਵੀ ਪੈ ਗਿਆ। ਹੋ ਸਕਦਾ ਕਿ ਜਿਵੇਂ ਇੱਕ ਅੱਧੀ ਵਾਰ ਇਹੋ ਜਿਹੇ ਇਲਾਕੇ ਵੀ ਹੋਣਗੇ ਜਿੱਥੇ ਅੱਜ ਵੀ ਉੱਥੇ ਮੀਂਹ ਪਿਆ, ਕੱਲ੍ਹ ਮੀਂਹ ਉੱਥੇ ਪੈ ਗਿਆ, ਪਰਸੋਂ ਵੀ। ਇਸ ਤਰ੍ਹਾਂ ਜਿਹੜੀ ਸੰਭਾਵਨਾ ਇੱਕ ਦੋ ਵਾਰ ਜਾਂ ਦੋ ਤਿੰਨ ਵਾਰ ਇੱਕ ਥਾਂ ਤੇ ਮੀਂਹ ਪੈਣ ਦੇ ਆਸਾਰ ਨੇ। ਲਗਾਤਾਰ ਮੀਂਹ ਨਹੀਂ ਪਹੁੰਚੇਗਾ। ਅੱਜ ਜਿਵੇਂ ਪੈ ਗਿਆ, ਠੀਕ, ਉਸ ਵਾਰ ਮੌਸਮ ਸਾਫ਼ ਹੋ ਗਿਆ, ਇੱਕ ਦਿਨ ਬਾਅਦ ਜਿਹੜੇ ਛੱਡ ਕੇ 2 ਦਿਨ ਬਾਅਦ ਉੱਥੇ ਮੀਂਹ ਫਿਰ ਪੈ ਗਿਆ। ਇਸ ਤਰ੍ਹਾਂ ਜਿਹੜੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਪੰਜਾਬ ਦੇ ਕੁਝ ਖੇਤਰ ਜਿਹੜੇ ਆਪਾਂ ਗੱਲ ਕਰੀਏ ਖਾਲੀ ਰਹਿਣਗੇ, ਯਾਨੀ ਕਿਤੇ ਕਿਤੇ ਜਿਹੜੀ ਹਲਕੀ ਸੰਘਣੀ ਬੱਦਲਵਾਈ ਪਹੁੰਚੇਗੀ, ਜਿਹੜੇ ਠੰਡੀਆਂ ਹਵਾਵਾਂ ਚੱਲ ਸਕਦੇ ਜਾਂ ਕਿਣਮਿਣ ਹੋ ਸਕਦੀ ਕੁਝ ਕੁ ਇਲਾਕਿਆਂ ਵਿੱਚ, ਤੇ ਕੁਝ ਕੁ ਇਲਾਕੇ ਮੀਂਹ ਤੋਂ ਵਾਂਝੇ ਰਹਿ ਸਕਦੇ ਨੇ ਪੰਜਾਬ ਦੇ ਤੇ ਹਰਿਆਣਾ ਰਾਜਸਥਾਨ ਦੇ ਖੇਤਰ, ਤੇ ਕੁਝ ਕੁ ਇਲਾਕੇ ਟੁੱਟਵੇਂ ਰੂਪ ਵਿੱਚ ਜਿਹੜੀ ਕਾਰਵਾਈਆਂ ਵੇਖਣ ਨੂੰ ਮਿਲ ਸਕਦੀ, ਇੱਕ ਅੱਧੀ ਵਾਰ ਸੰਭਾਵਨਾ ਰਹੇਗੀ। ਪੰਜਾਬ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। 27, 28, 29, 30 ਅਗਸਤ ਦੇ 4 ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ ਸੰਭਾਵਨਾ ਰਹੇਗੀ। ਪੰਜਾਬ ਹਰਿਆਣਾ ਤੇ ਰਾਜਸਥਾਨ ਦੇ ਕਾਫੀ ਖੇਤਰਾਂ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ ਹੈ, ਤੇ ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਹੋਵੇਗਾ ਟੁੱਟਵੇਂ ਰੂਪ ਵਿੱਚ ਜਿਹੜੀ ਕਾਰਵਾਈਆਂ ਹੋਣ ਦੀ ਸੰਭਾਵਨਾ। ਅੱਜ ਕਿਤੇ ਵੀ ਪੈ, ਕੱਲ੍ਹ ਕਿਤੇ ਵੀ ਪੈ ਗਿਆ, ਪਰਸੋਂ ਕਿਤੇ ਵੀ ਪੈ ਗਿਆ, ਇਸ ਤਰ੍ਹਾਂ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੀ ਵੇਖ ਸਕਦੇ ਹੋ, 27, 28, 29, 30 ਦੀਆਂ ਜੋ ਸੈਟਲਾਈਟ ਤਸਵੀਰਾਂ ਨੇ, ਤਾਂ ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਸਕਦੇ ਹੋ। ਮਾਝਾ ਦੁਆਬਾ ਦੇ ਪੂਰਬੀ ਖੇਤਰ ਇਸ ਵਿੱਚ ਜ਼ਿਆਦਾ ਸੰਭਾਵਨਾ ਹੈ, ਕੁਝ ਪੱਛਮੀ ਸਰਹੱਦੀ ਇਲਾਕੇ, ਕੁਝ ਦੱਖਣੀ, ਕੁਝ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਇੱਥੇ ਜਿਹੜੀ ਸੰਭਾਵਨਾ ਜ਼ਿਆਦਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ।